ਦੇਖੋ ਜੀ, ਕੱਲ ਇੱਕ ਵੀਡੀਓ ਸਾਡੇ ਕੋਲ ਵਾਇਰਲ ਹੋਈ ਹੈ, ਸਾਡੇ ਬਹੁਤ ਹੀ ਪੁਰਾਣੇ ਸਾਥੀ ਤਸੇਮ ਬਾਬਾ ਜੀ, ਫਤਿਹ ਬਾਬਾ ਜੀ, ਤੇ ਵੀਡੀਓ ਦੇ ਵਿੱਚ ਦਿਖਾਇਆ ਗਿਆ ਸੀਗਾ ਕਿ ਇੱਕ ਜਿਹੜੀ ਗਊ ਇੱਥੇ ਮਰੀ ਹੋਈ ਹੈ ਤੇ ਇੱਕ ਗਊ ਜਿਹੜੀ ਹੈ ਬਹੁਤ ਬਿਮਾਰ ਹਾਲਤ 'ਚ ਹੈ, ਤੇ ਜਾਣਕਾਰੀ ਦਿੱਤੀ ਗਈ ਸੀਗੀ ਕਿ ਪੰਦਰਾਂ ਦਿਨ ਤੋਂ ਜਿਹੜਾ ਵਾ ਗਊਸ਼ਾਲਾ ਦਾ ਜਿਹੜਾ ਦਰਵਾਜ਼ਾ ਬੰਦ ਹੈ। ਤੇ ਅੱਜ ਅਸੀਂ ਮੌਕੇ ਤੇ ਜਿਹੜੇ ਐਨੀਮਲ ਹਸਬੈਂਡਰੀ ਡਿਪਾਰਟਮੈਂਟ ਦੇ ਡਿਪਟੀ ਡਾਇਰੈਕਟਰ ਨੇ, ਉਹਨਾਂ ਨੇ ਇਸ ਚੀਜ਼ 'ਚ ਸੰਪਰਕ ਕੀਤਾ। ਉਹਦੇ ਨਾਲ ਨਾਲ ਅਸੀਂ ਡੀਐਸਪੀ ਸਾਹਿਬ ਲਖਵਿੰਦਰ ਜੀ, ਉਹਨਾਂ ਨੂੰ ਅਸੀਂ ਸੰਪਰਕ ਕੀਤਾ, ਉਹਨਾਂ ਨੇ ਆਪਣੀ ਫੋਰਸ ਭੇਜੀ ਹੈ ਤੇ ਅਸੀਂ ਇੱਥੇ ਕਾਨੂੰਨੀ ਕਾਰਵਾਈ ਦੀ ਮੰਗ ਕਰਦੇ ਹਾਂ ਕਿ ਬਹੁਤ ਵੱਡੀ ਜਿਹੜੀ ਪਸ਼ੂ ਕਰੂਰਤਾ ਇਸ ਗਊਸ਼ਾਲਾ ਵਿੱਚ ਕੀਤੀ ਜਾ ਰਹੀ ਹੈ। ਇਹ ਤੁਸੀਂ ਦੇਖ ਸਕਦੇ ਹੋ, ਅਗਰ ਤਿੰਨ ਦਿਨਾਂ ਦੀ ਪੁਰਾਣੀ ਵੀਡੀਓ ਜਿਹੜੀ ਹੈ, ਦੋ ਦਿਨ ਦੀ ਜਿਹੜੀ ਵਾਇਰਲ ਹੋ ਰਹੀ ਹੈ, ਹਾਲੇ ਤੱਕ ਉਹ ਜਿਹੜੀ ਮਰੀ ਹੋਈ ਗਊ ਇਹਨਾਂ ਨੇ ਨਹੀਂ ਚੁਕਾਈ। ਉਹਦੇ ਨਾਲ ਨਾਲ ਇੱਕ ਬਹੁਤ ਜ਼ਿਆਦਾ ਜ਼ਖਮੀ ਹਾਲਤ ਵਿੱਚ ਅੱਧ ਮਰੀ ਗਊ ਜਿਹੜੀ ਐਜ਼ it is ਪਈ ਹੈ, ਨਾ ਉਹਨੂੰ ਕੋਈ ਗਲੂਕੋਸ, ਨਾ ਫਲੂਇਡ, ਨਾ ਕੋਈ ਇੰਜੈਕਟੇਬਲ, ਕੀੜੇ ਉਹਨੂੰ ਪਏ ਹੋਏ ਆ, ਕੋਈ ਇੱਥੇ ਧਿਆਨ ਨਹੀਂ ਹੈਗਾ ਗਊ- ਗਊਆਂ ਦਾ। ਉਹਦੇ ਨਾਲ ਨਾਲ ਇੱਥੇ ਹੁਣ ਅ, ਸਾਨੂੰ ਪਤਾ ਲੱਗਾ ਕਿ ਜਿਹੜੀ ਤੂੜੀ ਪਾਈ ਗਈ ਹੈ, ਉਹ ਵੀ ਗੁਆਂਢੀਆਂ ਵੱਲੋਂ ਪਾਈ ਗਈ ਹੈ। ਪੰਦਰਾਂ ਦਿਨ ਤੋਂ ਇਸ ਗਊਸ਼ਾਲਾ ਦਾ ਦਰਵਾਜ਼ਾ ਬੰਦ ਸੀ। ਦੇਖੋ, ਬਹੁਤ ਵੱਡੀ ਜਾਂਚ ਦਾ ਵਿਸ਼ਾ ਹੈ ਕਿ ਨੰਦੀ ਗਊਸ਼ਾਲਾ, ਨੰਦੀ ਸਾਡੇ ਵਾਸਤੇ ਪੂਜਨੀਯ ਨੇ ਨੇ ਸਾਡੇ ਸ਼ਿਵਜੀ ਮਹਾਰਾਜ ਦੇ ਬਹੁਤ ਕਲੋਜ਼ ਨੇ। ਜਿੰਨੇ ਸ਼ਿਵਜੀ ਮਹਾਰਾਜ ਸਾਡੇ ਪ੍ਰਿਯ ਨੇ, ਓਨੇ ਨੰਦੀ ਮਹਾਰਾਜ। ਅਸੀਂ ਇਹੋ ਜਿਹੀਆਂ ਗਊਸ਼ਾਲਾ ਬਿਲਕੁਲ ਨਹੀਂ ਚੱਲਣ ਦਾਂਗੇ। ਅਸੀਂ ਸੀਐਮ ਸਾਹਿਬ ਨੂੰ ਇਹਦੀ ਰਿਪੋਰਟ ਪਾਵਾਂਗੇ, ਡੀਜੀਪੀ ਸਾਹਿਬ ਨੂੰ ਇਹਦੀ ਰਿਪੋਰਟ ਪਾਵਾਂਗੇ, ਇਹ ਗਊਸ਼ਾਲਾ ਆਪਾਂ ਬੰਦ ਕਰਾਵਾਂਗੇ। ਉਹਦੇ ਨਾਲ ਨਾਲ ਸਖਤ ਤੋਂ ਸਖਤ ਕਾਰਵਾਈ ਜਿਹੜੀ ਅਸੀਂ ਡੀਐਸਪੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਕਹਿ ਕੇ ਗਊਸ਼ਾਲਾ ਤੇ ਕਰਾਵਾਂਗੇ। ਜਿਹੜੇ ਜਿਹੜੇ ਬੰਦੇ ਭਾਵੇਂ ਇਹਦੇ ਚ ਇਨਵੋਲਵ ਨੇ, ਉਹ ਸਭ ਤੇ ਜਿਹੜਾ ਆਪਾਂ ਪਰਚਾ ਦਰਜ ਕਰਾਵਾਂਗੇ, ਕਿਉਂਕਿ ਇੰਨੀ ਵੱਡੀ ਪਸ਼ੂ ਕਰੂਰਤਾ। ਸਭ ਤੋਂ ਮੇਨ ਚੀਜ਼, ਤੁਸੀਂ ਇਹ ਸਕਿਨ ਦੇਖੋ ਇਹਨਾਂ ਗਊਆਂ ਦੀ, ਸਾਰੀਆਂ ਬਿਲਕੁਲ ਨਾਲ ਚਿਪਕੀਆਂ ਪਈਆਂ ਨੇ, ਜਿੱਦਾਂ ਬਹੁਤ ਦਿਨਾਂ ਦੀਆਂ ਭੁੱਖੀਆਂ ਹੋਣ। ਇੱਕ ਚੀਜ਼ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇਹ ਬਹੁਤ ਵੱਡੇ ਜਾਂਚ ਦਾ ਵਿਸ਼ਾ, ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਗਊ ਤਸਕਰੀ ਵੱਧਦੀ ਜਾ ਰਹੀ ਹੈ, ਕੀ ਇੱਥੋਂ ਗਊ ਤਸਕਰੀ ਦੀ ਸਮਗਲਿੰਗ ਕੀਤੀ ਜਾਂਦੀ ਸੀ? ਇਹ ਬਹੁਤ ਵੱਡੇ ਜਾਂਚ ਦਾ ਵਿਸ਼ਾ ਹੈ। ਅਸੀਂ ਐਸਐਸਪੀ ਸਾਹਿਬ ਨੂੰ, ਪੁਲਿਸ ਕਮਿਸ਼ਨਰ ਸਾਹਿਬ ਨੂੰ ਕਹਿ ਕੇ ਇਹਦੀ ਇਨਕੁਆਇਰੀ ਮਾਰਕ ਕਰਾਵਾਂਗੇ। ਪ੍ਰੋਪਰ ਤਰੀਕੇ ਨਾਲ ਜਾਂਚ ਹੋਣੀ ਚਾਹੀਦੀ ਹੈ। ਗਊ ਸੇਵਾ ਕਮਿਸ਼ਨ ਦੇ ਜਿਹੜੇ ਚੇਅਰਮੈਨ ਨੇ, ਉਹਨਾਂ ਨੂੰ ਵੀ ਅਸੀਂ ਇਸ ਚੀਜ਼ ਦੇ ਅਗਵਾ- ਅਵਗਤ ਕਰਾ ਕੇ ਤੇ ਪ੍ਰੋਪਰ ਜਿਹੜੀ ਕਾਰਵਾਈ ਇਹਨਾਂ ਤੇ ਜਿਹੜੀ ਕਰਾਵਾਂਗੇ।
ਆ।
ਬਾਬਾ, ਕੀ ਨਾਮ ਕੀ ਤੁਹਾਡਾ?
ਮੇਰਾ ਨਾਂ ਕਸ਼ਮੀਰ ਸਿੰਘ।
ਕਿੱਥੇ ਰਹਿੰਦੇ ਹੋ?
ਆਵੇ ਸਾਰੇ ਇੱਥੇ ਹੀ ਆ, ਸਾਰਾ ਕਾਰੋਬਾਰ।
ਇਹ ਇਹ ਜਿਹੜੀ ਗਊਸ਼ਾਲਾ ਖੋਲੀ ਹੋਈ ਸੀ, ਕਿੰਨਾ ਸਮਾਂ ਹੋ ਗਿਆ?
ਇਹਨੂੰ ਹੋ ਗਏ ਨੇ ਚਾਰ ਕੁ ਮਹੀਨੇ ਕੋਰੇ ਚਾਰ ਕੁ ਮਹੀਨੇ ਹੋਏ, ਪਹਿਲੋਂ ਨਹੀਂ ਚਾਰ ਕੁ ਮਹੀਨੇ।
ਹਾਂਜੀ, ਕੀ ਲੱਗਦਾ ਕਿ ਗਊਸ਼ਾਲਾ ਦੇ ਨਾਂ ਤੇ ਇੱਥੇ ਕੀ ਹੋ ਰਿਹਾ ਸੀ?
ਇਹ ਹੋ ਰਿਹਾ, ਗਊਸ਼ਾਲਾ ਆਂਦੇ ਰੱਖੀ ਆ ਤੇ ਬਹਾਨੇ ਨਾਲ ਤੇ ਆਉਂਦਾ ਜਾਂਦਾ, ਇੱਥੇ ਕੁਝ ਨਹੀਂ।
ਹਾਂ।
ਆਪੇ ਬੂਹੇ ਮਾਰ ਕੇ ਚੱਲ ਜਾਂਦਾ, ਨਹੀਂ ਕੋਈ ਪਾਣੀ ਡਾਉਂਦਾ, ਨਹੀਂ ਇਹਨਾਂ ਨੂੰ ਗਰੀਬੀ ਨੂੰ ਵੇਖਿਆ ਕਦੀ ਰੁੱਖ ਪੱਠੇ ਪਾਉਂਦਾ।
ਹੂੰ। ਹੂੰ।
ਚਾਰੇ ਬੰਨੇ ਆਉਂਦਾ ਤੇ ਫੋਟੋ ਇਹਨਾਂ ਦੀਆਂ ਗੁਆਂਢੀਆਂ ਦੀਆਂ ਲਾ ਲੈਂਦਾ, ਪਾ ਇਹ ਦਿੰਦੇ ਆ।
ਕੀ ਲੱਗਦਾ ਕਿ ਪੈਸੇ ਮੰਗਾਉਂਦਾ ਬਾਹਰੋਂ?
ਵੇ ਪੈਸੇ ਮੰਗਾਉਂਦੇ ਤੈਨੂੰ ਕਰਕੇ ਗਊਸ਼ਾਲਾ, ਔਰ ਇਹਦਾ ਗਊਸ਼ਾਲਾ ਦਾ ਕੀ ਮਸਲਾ ਹੈ?
ਪੱਠਿਆਂ ਦੀਆਂ ਵੀਡੀਓ ਬਣਾ ਕੇ।
ਨਾ ਕੋਈ ਪੱਠਾ ਨਹੀਂ, ਪੱਠੇ ਚਾਰੇ ਬੰਨੇ ਕੀ ਹੁੰਦਾ ਰਿਹਾ, ਕੋਠੇ ਤੇ ਕਿਸੇ ਨੇ ਘਾਹ ਉਹ ਲਾ ਕੇ ਇਹਨਾਂ ਨੂੰ ਪਾਉਂਦਿਆਂ ਨੂੰ ਵੇਖਿਆ ਹੀ ਨਹੀਂ ਬਾਹਰੋਂ ਇਹਨਾਂ ਦਾ ਪੱਠਾ ਕਰੀ ਆ ਕੋਈ ਸਾਨੂੰ ਵਿਖਾਉਣ ਪਿਆ, ਰੇੜੇ ਤੇ ਆਏ ਆ ਕਦੀ ਕਿਸੇ ਟਰਾਲੀ ਤੇ ਪੱਠੇ ਇਹਨਾਂ ਦੇ ਆਏ ਆ ਤੇ ਨਾ ਕਦੀ ਬਾਂਡਾ ਗਊਸ਼ਾਲਾ ਉਹਨੇ ਬਾਂਡਾ ਸਾਡੇ ਬਾਬੇ ਪਕਾੜੇ ਪੰਜ ਚਾਰ ਸੌ ਗਊ ਸਾਡੇ ਕੋਲ ਵੰਡ ਆਉਂਦੇ ਟਰੱਕਾਂ ਦੇ ਟਰੱਕ।
ਨਾਲ ਦੀ ਗਊਸ਼ਾਲਾ ਦੀ ਫੋਟੋ ਕਹਿੰਦੇ ਖਿੱਚ ਲੈਂਦੇ ਆ। ਨਾ ਵੰਡ ਆਇਆ ਕਦੀ।
ਉੱਥੇ ਆਖੋ ਕਿ ਇਹ ਕਦੀ ਸੇਵਾ, ਇਹ ਕਹਿੰਦਾ ਮੈਂ ਆਪ ਹੀ ਖੁਦ ਸੇਵਾ ਕਰਦਾ ਰਿਹਾ।
ਕੌਣ?
ਇਹ ਕਹਿੰਦਾ
ਕਿਹੜਾ, ਕਿੱਥੇ, ਕਿਹੜਾ ਆਉਂਦਾ ਸੀ?
ਜਿਹੜਾ ਇੱਥੇ ਨਿਕਲੇ ਪਏ ਆ।
ਤਿਉਹਾਰ ਦਾ ਕਰਦਾ। ਇਹ ਦੱਸੋ ਵੀ ਕੀ ਕਿਹੜੇ ਬੰਨੇ ਪੱਠੇ ਲਿਆਉਂਦਾ ਵੇਖਿਆ ਕਦੀ ਇਹਨੂੰ? ਜਾਂ ਕਦੀ ਇਹਨੇ ਫਲਾਣੀ ਚੀਜ਼ ਲਿਆਉਂਦੇ, ਪੱਠੇ ਲਿਆਉਂਦਾ, ਜਾਂ ਐਂ ਕਦੀ ਬੂਹਾ ਖੁੱਲ੍ਹਾ ਹੋਵੇ ਤੇ ਪੱਠੇ ਪਾਉਣ ਡਿਆ ਹੋਵੇ।
ਪਰਸੋਂ ਤੇ ਮਰਸੇ ਹੀ ਵੱਢੇ ਆ ਗਾਵਾਂ ਦੇ ਆਣ ਕੇ ਪਾਣੀ ਦਿੱਤੇ ਜੀ।
ਹੂੰ ਰੱਸੇ ਦੇ ਨਾ ਵੱਡੇ ਆ, ਗਾਈਆਂ ਡਿੰਗਦੀਆਂ ਰਹੀਆਂ।
ਉਹ ਜੋ ਪਾਈਪ ਲਾ ਕੇ ਤੇ ਅਸੀਂ
ਹਾਂ,
ਹੂੰ
ਭਰੀ ਤੇ
ਅੱਛਾ ਜੀ।
ਇਹਨਾਂ ਲਾਗੋਂ ਆਣ ਕੇ ਵਿਚਾਰਿਆਂ ਨੇ ਰੱਸੇ ਵੱਢੇ ਆ।
ਹੂੰ
ਹੈਂ, ਇਹਦੇ ਤਿੰਨ ਚਾਰ ਦਿਨ ਇੱਥੇ ਬੂਹਾ ਵੀ ਨਹੀਂ ਖੋਲਦੇ।
ਕੀ ਲੱਗਦਾ ਇਹਦੇ ਵੱਲੋਂ ਜਿਹੜਾ ਪਾਪ ਮਹਾਪਾਪ?
ਪਾਪ ਬਹੁਤ ਵੱਡਾ। ਗਊਸ਼ਾਲਾ ਫਲਾਣਿਆ ਕੀ ਗਊ ਮਾਤਾ, ਆਪਾਂ ਗਊ ਮਾਤਾ ਕਹਿੰਦੇ ਇਹਨੂੰ।
ਹੂੰ ਆਵੇ ਜੀ ਇਹਨੇ ਦੋ। ਹਾਂਜੀ, ਤੁਸੀਂ ਇਸ ਇਲਾਕੇ ਦੇ ਵਿੱਚ ਪਹੁੰਚੇ ਹੋ, ਕੋਈ ਅਹ, ਗਊਸ਼ਾਲਾ ਦੇ ਨਾਂ ਤੇ ਠੱਗੀ ਚੋਰੀ ਚੱਲ ਰਹੀ ਸੀ ਔਰ ਕਾਫੀ ਜਿਹੜੇ ਗਊਆਂ ਅੰਦਰ ਮਰੀਆਂ ਵੀ ਪਈ ਗਈਆਂ ਔਰ ਪੀੜਤ ਵੀ ਨੇ, ਕੀ ਕਹਿਣਾ ਚਾਹੋਗੇ?
ਇਹਦੇ ਲਾਗੇ ਗੁਰਦੁਆਰਾ ਵਾ ਇਹਨਾਂ ਦੇ,
ਇਹ ਅਸੀਂ ਤਾਂ ਇਹ ਜਿਹੜੇ ਹੈਗੇ ਜੀ ਅ, ਡਿਪਟੀ ਡਾਇਰੈਕਟਰ ਡੇਅਰੀ ਵਿਭਾਗ, ਉਹਨਾਂ ਵੱਲੋਂ ਸਾਨੂੰ ਇਤਲਾਹ ਦਿੱਤੀ ਵੀ ਅਸੀਂ ਇੱਥੇ ਮੌਕੇ ਤੇ ਪਹੁੰਚ ਰਹੇ ਹਾਂ ਤੇ ਤੁਸੀਂ ਵੀ ਆਓ, ਤੇ ਅਸੀਂ ਵੀ ਇੱਥੇ ਆਏ ਮੌਕੇ ਤੇ। ਇੱਕ ਗਾਂ ਦੀ ਮੌਤ ਹੋਈ ਆ ਤੇ ਇੱਕ ਅਜੇ ਸਹਿਕਦੀ ਹੈ ਥੋੜੀ, ਮਰਨ ਕਿਨਾਰੇ ਹੋ ਗਈ, ਤੇ ਬਾਕੀ ਭੁੱਖੀਆਂ ਧਾਈਆਂ, ਜਿਵੇਂ ਅ, ਕੋਈ ਹਰਾ ਪੱਠਾ ਹੈ ਨਹੀਂ
ਵੇਖ ਹੀ ਲਿਆ ਤੂੰ ਗੁਰੂ ਕਿਸੇ ਦੇ।
ਇਹ ਰਾਤੀ ਪਾਈ ਹੈ ਜੀ।
ਪਾਇਆ ਇਹਨਾਂ ਨੂੰ, ਆ ਸੁੱਕੀ ਤੂੜੀ ਖੁਰਲੀਆਂ ਵਿੱਚ ਸੁੱਟੀ ਆ ਤੇ ਕਾਫੀ ਗਾਈਆਂ ਕਮਜ਼ੋਰ ਹਾਲਤ ਵਿੱਚ।
ਹੂੰ ਇਲਾਕਾ ਨਿਵਾਸੀ ਕਹਿ ਰਹੇ ਨੇ ਪਿਛਲੇ ਕਾਫੀ ਸਮੇਂ ਤੋਂ ਇੱਥੇ ਠੱਗੀ ਜਿਹੜਾ ਇਹ ਗਰੋਹ ਕੰਮ ਕਰ ਰਿਹਾ, ਕੋਈ ਜਿਹੜਾ ਗਊਸ਼ਾਲਾ ਦੇ ਨਾਂ ਤੇ ਫੰਡਿੰਗ ਵੀ ਇਕੱਠੀ ਕਰਦਾ ਔਰ ਕਿਤੇ ਨਾ ਕਿਤੇ ਗਲਤ ਕੰਮ ਵੀ ਕੀਤਾ ਜਾਂਦਾ ਹੈ। ਕੀ ਲੱਗਦਾ ਉਹਨਾਂ ਤੇ ਕਾਰਵਾਈ ਤੁਸੀਂ ਕੀਤੀ ਜਾਏਗੀ ਵਿਭਾਗ ਵੱਲੋਂ?
ਜਿਹੜੀ ਫੰਡਿੰਗ ਵਾਲੀ ਗੱਲ, ਉਹ ਤੋਂ ਬ- ਜਾਂਚ ਤੋਂ ਬਾਅਦ ਚ ਪਤਾ ਲੱਗੇਗਾ ਕਿ ਇਹ ਕੰਮ ਕੀ ਕਰਦਾ ਸੀ ਇਹ ਗਊਸ਼ਾਲਾ ਦੇ ਨਾਂ ਤੇ। ਬਾਕੀ ਜਿਹੜੀ ਬਣਦੀ ਕਾਰਵਾਈ ਅਸੀਂ ਕਰਾਂਗੇ, ਜੇ ਸਾਨੂੰ ਇਤਲਾਹ ਦੇਣਗੇ, ਕੋਈ ਸਟੇਟਮੈਂਟ ਲਿਖਾਏਗਾ।